12 ਤਰੀਕ ਨੂੰ ਇੱਕ ਜਿਹੜੀ ਪਰਿਵਾਰ ਦੀ ਪਾਰਟੀ ਆ ਉਹਦਾ ਪ੍ਰਧਾਨ ਚੁਣਿਆ ਜਾਣਾ ਉਹਨਾਂ ਨੇ ਆਪਣੇ ਮਨ ਨੂੰ ਤਸੱਲੀ ਦੇ ਲੈਣੀ ਆ ਲੇਕਿਨ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਆਉਣ ਵਾਲੇ ਸਮੇਂ ਦੇ ਵਿੱਚ ਪੰਥ ਦੀਆਂ ਭਾਵਨਾਵਾਂ ਅਨੁਸਾਰ ਚੁਣਿਆ ਜਾਊਗਾ 15 ਦੇ ਵਿੱਚ ਗਲਤੀਆਂ ਹੋਈਆਂ ਪਰ ਮੰਨੀਆਂ ਨਹੀਂ ਅਸੀਂ ਜਿਸ ਤਰ੍ਹਾਂ ਇਹਨਾਂ ਮੰਨਣੀਆਂ ਚਾਹੀਦੀਆਂ ਸੀ 10 ਸਾਲ ਬਾਅਦ ਆ ਹੁਣ ਕਾਲ ਤੱਕ ਸਾਹਬ ਤੇ ਪੇਸ਼ ਹੋਏ 2 ਦਸੰਬਰ ਨੂੰ ਫੈਸਲੇ ਆਏ ਗਲਤੀਆਂ ਵੀ ਮੰਨ ਲਈਆਂ ਸਜ਼ਾ ਵੀ ਭੁਗਤ ਲਈ ਤੇ ਲੇਕਿਨ ਹੋਇਆ ਕੀ ਕਿ ਉਸ ਤੋਂ ਵੱਡੀਆਂ ਗਲਤੀਆਂ ਫੇਰ ਕਰ ਲਈਆਂ ਉਹ ਕਦੋਂ ਭੁਗਤਣੀਆਂ ਨੇ ਕਮੇਟੀ ਬਣ ਗਈ ਸੀ ਸੱਤ ਮੈਂਬਰੀ ਉਹ ਤੋਂ ਭਰਤੀ ਕਰਾ ਲੈਂਦੇ ਅਕਾਲੀ ਦਲ ਦੁਬਾਰਾ ਤਕੜਾ ਹੋ ਜਾਣਾ ਸੀ ਲੋਕਾਂ ਨੇ ਨਾਲ ਜੁੜ ਜਾਣਾ ਸੀ ਡੈਲੀਗੇਟਾਂ ਨੇ ਪ੍ਰਧਾਨ ਚੁਣਨਾ ਸੀ ਸ਼ਾਇਦ ਇਹੀ ਬਣ ਜਾਂਦੇ ਪ੍ਰਧਾਨ ਲੇਕਿਨ ਨਹੀਂ ਉਹਨਾਂ ਨੂੰ ਨਹੀਂ ਮਨਜ਼ੂਰ ਉਹ ਕਹਿੰਦੇ ਇੱਕੋ ਹੀ ਪਰਿਵਾਰ ਦੀ ਪਾਰਟੀ ਆ ਜੋ ਅਸੀਂ ਕਹਾਂਗੇ ਉਹੀ ਹੋਊਗਾ ਸਾਨੂੰ ਕਿਸੇ ਸਲਾਹ ਦੀ ਲੋੜ ਨਹੀਂ ਤੇ ਜਿਹੜੇ ਬਾਕੀ 25 30 ਸਾਲ ਤੋਂ ਤੁਰੇ ਫਿਰਦੇ ਆ ਉਹਨਾਂ ਦਾ ਕੋਈ ਅਧਿਕਾਰ ਨਹੀਂ ਪਾਰਟੀ ਤੇ ਨਾ ਤਾਂ ਅਸੀਂ ਪੰਥ ਨਾਲ ਖੜੇ ਆ ਨਾ ਅਸੀਂ ਕਿਸਾਨੀ ਨਾਲ ਖੜੇ ਆ ਦੋ ਹੀ ਸਾਡੀਆਂ ਧਿਰਾਂ ਸੀਗੀਆਂ ਮਜ਼ਬੂਤ ਪੰਥ ਤੇ ਕਿਸਾਨੀ ਅਸੀਂ ਦੋਨਾਂ ਨਾਲ ਹੀ ਨਿਖੜ ਸਕੇ ਜਦੋਂ ਤਿੰਨ ਆਰਡੀਨੈਂਸ ਆਏ ਕਿਸਾਨ ਵਿਰੋਧੀ ਇੱਕ ਇੱਕ ਕਿਸਾਨ ਨੂੰ ਪਤਾ ਲੱਗਿਆ ਸੀਗਾ ਕਿ ਇਹ ਕਾਨੂੰਨ ਸਾਡੇ ਵਿਰੋਧ ਦੇ ਵਿੱਚ ਨੇ ਕਾਲੇ ਕਾਨੂੰਨ ਨੇ ਪੰਜਾਬ ਦੀ ਕਿਸਾਨੀ ਨੂੰ ਖਤਮ ਕਰਨ ਵਾਲੇ ਨੇ ਕਿਉਂਕਿ ਪੰਜਾਬ ਦਾ ਕਿਸਾਨ ਸਭ ਤੋਂ ਵੱਧ ਜਾਗਰੂਕਾ ਅੰਦੋਲਨ ਦੀ ਅਗਵਾਈ ਪੰਜਾਬ ਨੇ ਕੀਤੀ ਬਾਅਦ ਦੇ ਵਿੱਚ ਦੂਜੀਆਂ ਸਟੇਟਾਂ ਦੇ ਸਾਰੇ ਕਿਸਾਨ ਤੁਰੇ ਸਾਨੂੰ ਪਤਾ ਲੱਗਿਆ ਕਿਸਾਨਾਂ ਨੂੰ ਪਤਾ ਲੱਗਿਆ ਮਜ਼ਦੂਰਾਂ ਨੂੰ ਪਤਾ ਲੱਗਿਆ ਅਰਤੀਆਂ ਨੂੰ ਪਤਾ ਲੱਗ ਗਿਆ ਦੁਕਾਨਦਾਰ ਨੂੰ ਪਤਾ ਲੱਗ ਗਿਆ ਪਰ ਸਾਡੀ ਲੀਡਰਸ਼ਿਪ ਨੂੰ ਨਹੀਂ ਪਤਾ ਲੱਗਿਆ ਜਿਸ ਦਿਨ ਆਰਡੀਨੈਂਸ ਆਇਆ ਮੈਂ ਤੀਜੇ ਦਿਨ ਸਟੇਟਮੈਂਟ ਦਿੱਤੀ ਕਿ ਸ਼ਰੋਮਣੀ ਅਕਾਲੀ ਦਲ ਨੂੰ ਲਾਇਸੈਂਸ ਤੋੜ ਦੇਣਾ ਚਾਹੀਦਾ ਤੇ ਹਰ ਸਿਮਰਤ ਕੌਰ ਨੂੰ ਅਸਤੀਫਾ ਦੇ ਦੇਣਾ ਚਾਹੀਦਾ ਤੇ ਮੈਨੂੰ ਟੈਲੀਫੋਨ ਆਇਆ ਵੀ ਤੁਸੀਂ ਸਟੇਟਮੈਂਟ ਦੇਤੀ ਐ ਕਿਹਾ ਜੀ ਰਾਜਨੀਤੀ ਬਾਅਦ ਚਾ ਕਿਸਾਨੀ ਪਹਿਲੋਂ ਆ ਅਸੀਂ ਕਿਸਾਨੀ ਨਾਲ ਜੁੜੇ ਹੋਏ ਆ ਸਾਡੀ ਹੋਂਦ ਕਿਸਾਨੀ ਕਰਕੇ ਆ ਆਰਥਿਕ ਹੋਂਦ ਪੰਜਾਬ ਦਾ ਮੁੱਖ ਕਿਤਾ ਕਿਸਾਨੀ ਆ ਜੇ ਅੱਜ ਅਸੀਂ ਕਿਸਾਨੀ ਨਾਲ ਨਹੀਂ ਖੜਾਂਗੇ ਕਦੋਂ ਖੜਾਂਗੇ ਕਹਿੰਦੇ ਤੁਸੀਂ ਕਾਨੂੰਨ ਪੜ੍ਹੇ ਆ ਮੈਂ ਕਿਹਾ ਪੜ੍ਹਨੇ ਨੇ ਕਾਨੂੰਨ ਤੋੜੇ ਕਿਸੇ ਨੇ ਮੈਂ ਹਲਕੇ ਦੀ ਮੀਟਿੰਗ ਬੁਲਾਈ ਕਿ ਮੇਰੇ ਤੋਂ ਅੱਜ ਅਸਤੀਫਾ ਲੈ ਲਓ ਮੈਂ ਕਿਸਾਨਾਂ ਦੇ ਨਾਲ ਖੜਾ ਵਾਂ ਉਹ ਕਹਿੰਦੇ ਬਿਲ ਆਉਣ ਦਿਓ ਸਾਰੇ ਹਲਕੇ ਦੇ ਵਰਕਰ ਕਹਿੰਦੇ ਵੀ ਜੇ ਉਸ ਦਿਨ ਤੱਕ ਵੀ ਲੀਡਰਸ਼ਿਪ ਉਧਰ ਖੜੂਗੀ ਤਾਂ ਆਪਾਂ ਸਾਰੇ ਅਸਤੀਫਾ ਦੇਵਾਂਗੇ ਜਦੋਂ ਵਿਰੋਧ ਹੱਦ ਤੋਂ ਵੱਧ ਗਿਆ ਪਾਣੀ ਸਿਰ ਤੋਂ ਲੰਘ ਗਿਆ ਫਿਰ ਕੀ ਫਾਇਦਾ ਕੋਈ ਫਾਇਦਾ ਹੋਇਆ ਫਿਰ ਅਸਤੀਫਾ ਦੇ ਤਾ ਫਿਰ ਸ਼੍ਰੋਮਣੀ ਅਕਾਲੀ ਦਲ ਦੀ ਜੇ ਗੱਲ ਕਰੀਏ ਪੰਥ ਦੀ ਨਮੈਂਦਾ ਜਥੇਬੰਦੀ ਕੁਰਬਾਨੀਆਂ ਬੜਾ ਇਤਿਹਾਸ ਸਾਡੇ ਬਜ਼ੁਰਗਾਂ ਨੇ ਬਾਬਾ ਖੜਕ ਸਿੰਘ ਜੀ ਮੋਹਨ ਸਿੰਘ ਜੀ ਤੋੜ ਹੋਰ ਵੱਡੇ ਵੱਡੇ ਲੀਡਰਾਂ ਨੇ ਬੜੀਆਂ ਮਹਾਨ ਕੁਰਬਾਨੀਆਂ ਦਿੱਤੀਆਂ ਇਸ ਪਾਰਟੀ ਦੇ ਲਈ ਮੋਰਚੇ ਵੀ ਲਾਏ ਲੰਬਾ ਸਮਾਂ ਜੇਲਾਂ ਦੇ ਵਿੱਚ ਵੀ ਗੁਜ਼ਾਰਿਆ ਲੋਕਾਂ ਦਾ ਭਰੋਸਾ ਸੀ ਅਕਾਲੀ ਦਲ ਤੇ ਕਿ ਸਾਡੀ ਪੰਥ ਦੀ ਪਾਰਟੀ ਆ ਤੱਕੜੀ ਨੂੰ ਵੋਟ ਪਾਉਣੀ ਆ ਬਸ ਜੋ ਮਰਜ਼ੀ ਹੋ ਜਾਵੇ ਪੰਥ ਨੂੰ ਵੋਟ ਪਾਉਣੀ ਆ ਇਤਿਹਾਸ ਰਿਹਾ ਸਾਡਾ ਪੰਜਾਬ ਦਾ ਲੇਕਿਨ ਕੀ ਹੋਇਆ ਪਿਛਲੇ 10 ਬਦਨਾ ਸਾਲਾਂ ਦੇ ਵਿੱਚ ਲੀਡਰਸ਼ਿਪ ਦੀਆਂ ਗਲਤੀਆਂ ਭੁਗਤੀਆਂ ਕਿਨੇ ਤੁਸੀਂ ਵਰਕਰਾਂ ਨੇ ਤੇ ਹਲਕਾ ਇੰਚਾਰਜਾਂ ਨੇ ਜਿਨ੍ਹਾਂ ਦਾ ਕਸੂਰ ਕੋਈ ਨਹੀਂ ਸੀ ਵਰਕਰ ਦਾ ਕੀ ਕਸੂਰ ਆ ਦੱਸੋ ਆ ਜਿਹੜੇ ਚੋਣਾਂ ਲੜਦੇ ਨੇ ਦਾ ਕੀ ਕਸੂਰ ਆ ਲੀਡਰਸ਼ਿਪ ਦੀਆਂ ਗਲਤੀਆਂ ਭੁਗਤਣੀਆਂ ਪਈਆਂ ਵਰਕਰਾਂ ਨੂੰ ਤੇ ਹਲਕਾ ਇੰਚਾਰਜਾਂ ਨੂੰ ਜਾਂ ਐਮਐਲਏ ਜਿਹੜੇ ਚੋਣ ਲੜਦੇ ਸੀਗੇ ਕਿਉਂਕਿ ਲੋਕ ਨਾਰਾਜ਼ ਸੀ ਲੀਡਰਸ਼ਿਪ ਦੇ ਨਾਲ ਲੇਕਿਨ ਅੱਖ ਦੀ ਸ਼ਰਮ ਵਰਕਰਾਂ ਦੇ ਨਾਲ ਹੁੰਦੀ ਆ ਕੰਮ ਲੈ ਹੁੰਦੇ ਆ ਦੁੱਖ ਸੁੱਖ ਜਿਸੀਂ ਵਿਚਰਦੇ ਆ ਪਾਫ ਨਹੀਂ ਕੱਢੀ ਵਰਕਰ ਨੂੰ ਜਦੋਂ ਰਿਜ਼ਲਟ ਆਇਆ ਉਦੋਂ ਪਤਾ ਲੱਗਿਆ ਵੀ ਇਹ ਕੀ ਹੋ ਗਿਆ ਸੋ ਇਸ ਲਈ ਸਾਨੂੰ ਲੋੜ ਅੱਜ ਦੇ ਸਮੇਂ ਦੇ ਵਿੱਚ ਲੋਕਾਂ ਦੀ ਨਬਜ਼ ਪਛਾਨਣ ਦੀ ਲੋਕ ਕਿਉਂ ਨਾਰਾਜ਼ ਨੇ 17 ਦੇ ਵਿੱਚ 19 ਦੇ ਵਿੱਚ 22 ਦੇ ਵਿੱਚ 24 ਦੇ ਵਿੱਚ ਇਹ ਅੱਜ ਵੀ ਨਹੀਂ ਸਮਝੇ ਤਾਂ ਫਿਰ ਆਉਣ ਵਾਲਾ ਸਮਾਂ ਸਾਡੇ ਲਈ ਚੰਗਾ ਨਹੀਂ ਹੋਊਗਾ ਸਾਰੀ ਲੀਡਰਸ਼ਿਪ ਗੱਲ ਕਰਕੇ ਗਈ ਆ 15 ਦੇ ਵਿੱਚ ਗਲਤੀਆਂ ਹੋਈਆਂ ਪਰ ਮੰਨੀਆਂ ਨਹੀਂ ਅਸੀਂ ਜਿਸ ਤਰ੍ਹਾਂ ਇਹਨਾਂ ਮੰਨਣੀਆਂ ਚਾਹੀਦੀਆਂ ਸੀ 10 ਸਾਲ ਬਾਅਦ ਆ ਹੁਣ ਕੱਲ ਤੱਕ ਸਾਹਬ ਤੇ ਪੇਸ਼ ਹੋਏ 2 ਦਸੰਬਰ ਨੂੰ ਫੈਸਲੇ ਆਏ ਗਲਤੀਆਂ ਵੀ ਮੰਨ ਲਈਆਂ ਸਜ਼ਾ ਵੀ ਭੁਗਤ ਲਈ ਤੇ ਲੇਕਿਨ ਹੋਇਆ ਕਿ ਕਿ ਉਸ ਤੋਂ ਵੱਡੀਆਂ ਗਲਤੀਆਂ ਫੇਰ ਕਰ ਲਈਆਂ ਉਹ ਕਦੋਂ ਭੁਗਤਣੀਆਂ ਨੇ ਇੱਕ ਕਮੇਟੀ ਬਣ ਗਈ ਸੀ ਸੱਤ ਮੈਂਬਰੀ ਉਸ ਤੋਂ ਭਰਤੀ ਕਰਾ ਲੈਂਦੇ ਅਕਾਲੀ ਦਲ ਦੁਬਾਰਾ ਤਕੜਾ ਹੋ ਜਾਣਾ ਸੀ ਲੋਕਾਂ ਨੇ ਨਾਲ ਜੁੜ ਜਾਣਾ ਸੀ ਡੈਲੀਗੇਟਾਂ ਨੇ ਪ੍ਰਧਾਨ ਚੁਣਨਾ ਸੀ ਸ਼ਾਇਦ ਇਹੀ ਬਣ ਜਾਂਦੇ ਪ੍ਰਧਾਨ ਲੇਕਿਨ ਨਹੀਂ ਉਹਨਾਂ ਨੂੰ ਨਹੀਂ ਮਨਜ਼ੂਰ ਉਹ ਕਹਿੰਦੇ ਕੋਈ ਪਰਿਵਾਰ ਦੀ ਪਾਰਟੀ ਆ ਜੋ ਅਸੀਂ ਕਹਾਂਗੇ ਉਹੀ ਹੋਊਗਾ ਸਾਨੂੰ ਕਿਸੇ ਸਲਾਹ ਦੀ ਲੋੜ ਨਹੀਂ ਤੇ ਜਿਹੜੇ ਬਾਕੀ 25 30 ਸਾਲ ਤੋਂ ਤੁਰੇ ਫਿਰਦੇ ਆ ਉਹਨਾਂ ਦਾ ਕੋਈ ਅਧਿਕਾਰ ਨਹੀਂ ਪਾਰਟੀ ਤੇ ਨਹੀਂ ਮੰਨੀ ਗਈ ਭਰਤੀ ਲਈ ਸਿੰਘ ਸਾਹਿਬ ਨੇ ਫਿਰ ਹਦੇਸ਼ ਕੀਤਾ ਵੀ ਦੋ ਅਸਤੀਫਾ ਦੇ ਕੇ ਪੰਜ ਜਾਣੇ ਭਰਤੀ ਸ਼ੁਰੂ ਕਰੋ ਮੈਂ ਪਿਛਲੇ ਪਾਉਣੇ 3 ਸਾਲਾਂ ਤੋਂ ਲੀਡਰਸ਼ਿਪ ਦੀਆਂ ਨਾਲ ਗੱਲਾਂ ਕਰਕੇ ਮਨ ਬਣਾ ਲਿਆ ਸੀ ਕਿ ਰਾਜਨੀਤੀ 'ਚ ਰਹਿਣਾ ਨਹੀਂ ਪੱਕਾ ਫੈਸਲਾ ਸੀ ਮੇਰਾ ਪੌਣੇ ਤਿੰਨ ਸਾਲਾਂ ਤੋਂ ਜਦੋਂ ਰਾਸ਼ਟਰਪਤੀ ਵੋਟ ਦਾ ਮਸਲਾ ਆਇਆ ਅਜੇ ਕਹਿੰਦੇ ਨੇ ਭਾਜਪਾ ਨਾਲ ਰਲੇ ਹੋਏ ਨੇ ਇਹਨਾਂ ਨੇ ਅਲਾਈਅੰਸ ਟੁੱਟ ਚੁੱਕਿਆ ਸੀਗਾ ਕੀ ਮਜਬੂਰੀ ਸੀ ਵੋਟ ਪਾਉਣ ਦੀ ਦੱਸੋ ਸਾਨੂੰ ਸੁਨੇਹਾ ਆ ਗਿਆ ਮੈਂ ਕਿਹਾ ਅਸੀਂ ਹਲਕੇ ਦੇ ਲੋਕਾਂ ਨੂੰ ਬੁਲਾਇਆ ਸਾਰਿਆਂ ਨੂੰ ਜਿਨ੍ਹਾਂ ਨੇ ਐਮਐਲਏ ਬਣਾਇਆ ਸਾਨੂੰ ਤਿੰਨ ਵਾਰ ਕਿ ਤੁਹਾਡੀ ਕੀ ਰਾਇ ਆ ਉਹ ਕਹਿੰਦੇ ਬਿਲਕੁਲ ਵੋਟ ਨਹੀਂ ਪਾਉਣੀ ਜੇ ਅਸੀਂ ਲੋਕਾਂ ਦੀਆਂ ਭਾਵਨਾਵਾਂ ਅਨੁਸਾਰ ਚੱਲਾਂਗੇ ਵਰਕਰ ਦੀਆਂ ਭਾਵਨਾਵਾਂ ਅਨੁਸਾਰ ਚੱਲਾਂਗੇ ਤਾਂ ਲੋਕ ਵੀ ਤੁਹਾਡੇ ਨਾਲ ਖੜਨਗੇ ਤਾਂ ਫੈਸਲਾ ਲਿਆ ਵੀ ਬਾਈਕਟ ਕੀਤਾ ਚੁੰਦਾ ਕਮੇਟੀ ਬਣੀ ਅਸੀਂ ਰਿਪੋਰਟ ਦਿੱਤੀ ਕਿ ਵਰਕਰਾਂ ਚਾਹੁੰਦਾ ਨਹੀਂ ਮੰਨੀ ਗਈ ਕਹਿੰਦੇ ਅਸੀਂ ਨਹੀਂ ਪਰਵਾਹ ਕਰਦੇ ਤੁਸੀਂ ਕੰਮ ਕਰਨਾ ਕਰੋ ਨਹੀਂ ਕਰਨਾ ਨਾ ਕਰੋ ਤਾਂ ਮਨ ਬਣਾ ਲਿਆ ਅਸੀਂ ਵੀ ਉਹਨਾਂ ਨਾਲ ਕੰਮ ਨਹੀਂ ਕਰਨਾ ਨਾ ਕਿਸੇ ਹੋਰ ਪਾਰਟੀ ਜਾਣਾ ਇੱਥੇ ਕੀ ਹੁੰਦਾ ਕਿ ਜਦੋਂ ਕਿਸੇ ਨੂੰ ਮੜ ਜਾ ਲੱਗੇ ਜੇ ਵੀ ਇਧਰੋਂ ਟਿਕਟ ਨਹੀਂ ਮਿਲੀ ਉਧਰੋਂ ਲੈ ਲਓ ਜਾਂ ਉਹ ਸਰਕਾਰ ਬਹੁਤ ਬੰਦੇ ਸਰਕਾਰ ਦੇ ਵਿੱਚ ਹੁੰਦੇ ਆ ਮੌਕਾ ਪ੍ਰਸਤ ਉਹ ਹਰ ਸਰਕਾਰ 'ਚ ਚਲੇ ਜਾਂਦੇ ਨੇ ਲੀਡਰ ਵੀ ਹੁੰਦੇ ਆ ਵਰਕਰ ਵੀ ਹੁੰਦੇ ਨੇ ਪਰ ਕਈ ਵਰਕਰ ਆ ਕੀ ਲੜਾਈ ਲੜਦੇ ਨੇ ਜਿਵੇਂ ਤੁਸੀਂ ਲੜ ਰਹੇ ਹੋ ਲੰਬੇ ਸਮੇਂ ਤੋਂ 8-9 ਸਾਲਾਂ ਤੋਂ ਲੜ ਰਹੇ ਹੋ ਵੀ ਅਸੀਂ ਤਾਂ ਆਪਣੀ ਪਾਰਟੀ ਛੱਡਣੀ ਨਹੀਂ ਸੋ ਮਨ ਬਣਾ ਲਿਆ ਸੀ ਕਿ ਨਾ ਕਿਸੇ ਪਾਸੇ ਜਾਣਾ ਤੇ ਨਾ ਇਹਨਾਂ ਨਾਲ ਕੰਮ ਕਰਨਾ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਆਇਆ ਸੰਧਾ ਪਤਾ ਹੀ ਨਹੀਂ ਸੀ ਕਿ ਸਾਡਾ ਨਾਂ ਆ ਜਾਣਾ ਫਿਰ ਸਿੰਘ ਸਾਹਿਬ ਨੇ ਆਦੇਸ਼ ਦਿੱਤਾ ਕਿ ਪੰਜ ਮੈਂਬਰ ਭਰਤੀ ਦਾ ਕੰਮ ਸ਼ੁਰੂ ਕਰਨ ਦੱਸੋ ਕੀ ਕਰਦੇ ਅਸੀਂ ਕਿ ਅਸੀਂ ਫਿਰ ਭੱਜ ਜਾਂਦੇ ਕੀ ਕਾਲ ਤੱਕ ਦੇ ਭਗੌੜੇ ਹੋ ਜਾਂਦੇ ਇੱਥੇ ਲੀਡਰਸ਼ਿਪ ਬੈਠੀ ਆ ਨਿਸ਼ਕਾਮ ਕੰਮ ਕੀਤਾ ਲੋਕਾਂ ਦੇ ਭਲੇ ਦੀ ਲੋਕਾਂ ਦੀ ਸੇਵਾ ਲਈ ਗੁਰੂ ਮਹਾਰਾਜ ਦੀ ਬੜੀ ਕਿਰਪਾ ਕਿਸੇ ਤੋਂ 1 ਰੁਪਏ ਦਾ ਰਫਾਜ਼ਾਰ ਨਹੀਂ ਕਦੇ ਵੀ ਤੇ ਫਿਰ ਵੀ ਅਸੀਂ ਕਿਉਂ ਗਲਤ ਕਹੀਏ ਕਿ ਅਸੀਂ ਪੰਥ ਦੇ ਇੱਕ ਹਜ਼ਾਰ ਕਹਾਈਏ ਸੋ ਇਸ ਲਈ ਇਹ ਭarti ਦਾ ਕੰਮ ਅਸੀਂ ਸ਼ੁਰੂ ਕੀਤਾ ਕੋਈ ਸਾਡਾ ਸਵਾਰਥ ਨਹੀਂ ਕੋਈ ਸਾਨੂੰ ਲਾਲਚ ਨਹੀਂ ਪੰਜਾਂ ਜਾਣਿਆਂ ਨੂੰ ਕਿਸੇ ਅਹੁਦੇ ਦਾ ਨਹੀਂ ਅਸੀਂ ਇਹ ਚਾਹੁੰਦੇ ਹਾਂ ਵੀ ਇਹ ਪੰਥ ਦੀ ਜਥੇਬੰਦੀ ਆ ਜਿਹੜੀ ਸਾਡੀ ਇਹ ਤਕੜੀ ਹੋਣੀ ਚਾਹੀਦੀ ਆ ਅਤੇ ਜੋ ਸਾਡੇ ਸਿਧਾਂਤ ਨੇ ਤਿਆਗ ਸੇਵਾ ਤੇ ਕੁਰਬਾਨੀ ਉਹ ਤਿਆਗ ਤੇ ਸੇਵਾ ਤੇ ਕੁਰਬਾਨੀ ਵਾਲੀ ਲੀਡਰਸ਼ਿਪ ਅੱਗੇ ਹੋਣੀ ਚਾਹੀਦੀ ਆ। ਦੇਸ਼ ਪਾਰਟੀ ਨੂੰ ਪੰਜਾਬ ਦੇ ਵਿੱਚੋਂ ਹਰਾ ਨਹੀਂ ਸਕਦਾ ਕੋਈ। ਪਰ ਅਸੀਂ ਕਿਹੜੇ ਸਿਧਾਂਤਾਂ ਤੇ ਖੜੇ ਆਂ? ਨਾ ਤਾਂ ਅਸੀਂ ਪੰਥ ਨਾਲ ਖੜੇ ਆਂ, ਨਾ ਅਸੀਂ ਕਿਸਾਨੀ ਨਾਲ ਖੜੇ ਆਂ। ਦੋ ਹੀ ਸਾਡੀਆਂ ਧਿਰਾਂ ਸਿਗੀਆਂ ਮਜ਼ਬੂਤ ਪੰਥ ਤੇ ਕਿਸਾਨੀ ਅਸੀਂ ਦੋਨਾਂ ਨਾਲ ਹੀ ਨਿਖੜ ਸਕੇ। ਜਦੋਂ ਤਿੰਨ ਆਰਡੀਨੈਂਸ ਆਏ ਕਿਸਾਨ ਵਿਰੋਧੀ ਇੱਕ ਇੱਕ ਕਿਸਾਨ ਨੂੰ ਪਤਾ ਲੱਗਿਆ ਸੀਗਾ ਕਿ ਇਹ ਕਾਨੂੰਨ ਸਾਡੇ ਵਿਰੋਧ ਦੇ ਵਿੱਚ ਨੇ ਕਾਲੇ ਕਾਨੂੰਨ ਨੇ ਪੰਜਾਬ ਦੀ ਕਿਸਾਨੀ ਨੂੰ ਖਤਮ ਕਰਨ ਵਾਲੇ ਨੇ ਕਿਉਂਕਿ ਪੰਜਾਬ ਦਾ ਕਿਸਾਨ ਸਭ ਤੋਂ ਵੱਧ ਜਾਗਰੂਕਾ ਅੰਦੋਲਨ ਦੀ ਗਵਾਹੀ ਪੰਜਾਬ ਨੇ ਕੀਤੀ ਬਾਅਦ ਦੇ ਵਿੱਚ ਦੂਜੀਆਂ ਸਟੇਟਾਂ ਦੇ ਸਾਰੇ ਕਿਸਾਨ ਤੁਰੇ ਸਾਨੂੰ ਪਤਾ ਲੱਗਿਆ ਕਿਸਾਨਾਂ ਨੂੰ ਪਤਾ ਲੱਗਿਆ ਮਜ਼ਦੂਰਾਂ ਨੂੰ ਪਤਾ ਲੱਗਿਆ ਆੜਤੀਆਂ ਨੂੰ ਪਤਾ ਲੱਗਿਆ ਦੁਕਾਨਦਾਰਾਂ ਨੂੰ ਪਤਾ ਲੱਗਿਆ ਪਰ ਸਾਡੀ ਲੀਡਰਸ਼ਿਪ ਨੂੰ ਨਹੀਂ ਪਤਾ ਲੱਗਿਆ ਜਿਸ ਦਿਨ ਆਰਡੀਨੈਂਸ ਆਇਆ ਮੈਂ ਤੀਜੇ ਦਿਨ ਸਟੇਟਮੈਂਟ ਦਿੱਤੀ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਲਾਇਸ ਤੋੜ ਦੇਣਾ ਚਾਹੀਦਾ ਤੇ ਹਰ ਸਿਮਰਤ ਕੌਰ ਨੂੰ ਅਸਤੀਫਾ ਦੇ ਦੇਣਾ ਚਾਹੀਦਾ ਤੇ ਮੈਨੂੰ ਟੈਲੀਫੋਨ ਆਇਆ ਵੀ ਤੁਸੀਂ ਸਟੇਟਮੈਂਟ ਦੇਤੀ ਮੈਂ ਕਿਹਾ ਜੀ ਰਾਜਨੀਤੀ ਬਾਅਦ ਚਾ ਕਿਸਾਨੀ ਪਹਿਲੋਂ ਆ ਅਸੀਂ ਕਿਸਾਨੀ ਨਾਲ ਜੁੜੇ ਹੋਏ ਆ ਸਾਡੀ ਹੋਂਦ ਕਿਸਾਨੀ ਕਰਕੇ ਆ ਆਰਥਿਕ ਹੋਂਦ ਪੰਜਾਬ ਦਾ ਮੁੱਖ ਕਿਤਾ ਕਿਸਾਨੀ ਆ ਜੇ ਅੱਜ ਅਸੀਂ ਕਿਸਾਨੀ ਨਾਲ ਨਹੀਂ ਖੜਾਂਗੇ ਕਦੋਂ ਖੜਾਂਗੇ ਕਹਿੰਦੇ ਤੁਸੀਂ ਕਾਨੂੰਨ ਪੜ੍ਹੇ ਆ ਮੈਂ ਕਿਹਾ ਪੜ੍ਹਨੇ ਨੇ ਕਾਨੂੰਨ ਟੋੜੇ ਕਿਸੇ ਨੇ ਮੈਂ ਹਲਕੇ ਦੀ ਮੀਟਿੰਗ ਬੁਲਾਈ ਕਿ ਮੇਰੇ ਤੋਂ ਅੱਜ ਅਸਤੀਫਾ ਲੈ ਲਓ ਮੈਂ ਕਿਸਾਨਾਂ ਦੇ ਨਾਲ ਖੜਾ ਵਾਂ ਉਹ ਕਹਿੰਦੇ ਬਿਲ ਆਉਣ ਦਿਓ ਸਾਰੇ ਹਲਕੇ ਦੇ ਵਰਕਰ ਕਹਿੰਦੇ ਵੀ ਜੇ ਉਸ ਦਿਨ ਤੱਕ ਵੀ ਲੀਡਰਸ਼ਿਪ ਉਧਰ ਖੜੂਗੀ ਤਾਂ ਆਪਾਂ ਸਾਰੇ ਅਸਤੀਫਾ ਦੇਵਾਂਗੇ ਜਦੋਂ ਵਿਰੋਧ ਹੱਦ ਤੋਂ ਵੱਧ ਗਿਆ ਪਾਣੀ ਸਿਰ ਤੋਂ ਲੰਘ ਗਿਆ ਫਿਰ ਕੀ ਫਾਇਦਾ ਕੋਈ ਫਾਇਦਾ ਹੋਇਆ ਫਿਰ ਅਸਤੀਫਾ ਦੇ ਤਾ ਰਿਲਾਇੰਸ ਤੋੜਤਾ ਫਿਰ ਰਾਸ਼ਟਰਪਤੀ ਦੀ ਵੋਟ ਕਹਿੰਦੇ ਫੇਰ ਪਾ ਦੇ ਉਹਨਾਂ ਨੂੰ ਤੇ ਹਜੇ ਕਹਿੰਦੇ ਆ ਇਹ ਬੀਜੇਪੀ ਨਾਲ ਰਲੇ ਹੋਏ ਨੇ ਸੋ ਜਿਹੜਾ ਵੀ ਵਿਅਕਤੀ ਸਿਧਾਂਤਾਂ ਦੀ ਗੱਲ ਕਰੂਗਾ ਪਿਛਲੇ ਸਮੇਂ 'ਚ ਉਹ ਕਾਂਗਰਸ ਦਾ ਏਜੰਟ ਰਿਹਾ ਹੁਣ ਉਹ ਭਾਜਪਾ ਦਾ ਏਜੰਟ ਬਣ ਜਾਊਗਾ ਇਹਨਾਂ ਵੱਲੋਂ ਗੱਲ ਕੀ ਵੀ ਕੋਈ ਹਿੰਮਤ ਨਾ ਕਰ ਸਕੇ ਬੋਲਣ ਦੀ ਕੋਈ ਸਿਧਾਂਤਾਂ ਦੀ ਗੱਲ ਕਰਨ ਦੀ ਹਿੰਮਤ ਨਾ ਕਰ ਸਕੇ ਸਾਡੇ ਸਾਹਮਣੇ ਅਸੀਂ ਜੋ ਮਰਜ਼ੀ ਕਰੀਏ ਸ਼੍ਰੀ ਕਾਲ ਤਖਤ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰੰਧਕ ਕਮੇਟੀ ਸ਼੍ਰੋਮਣੀ ਅਕਾਲੀ ਦਲ ਤਿੰਨ ਸੰਸਥਾਵਾਂ ਨੇ ਸਾਡੀਆਂ ਜਿਨ੍ਹਾਂ ਦੀ ਅੱਜ ਮਰਿਆਦਾ ਤੁਹਾਡੇ ਸਾਹਮਣੇ ਆ ਵੀ ਕੀ ਹਾਲਾਤ ਬਣ ਗਏ ਨੇ ਦੁਨੀਆਂ ਦੇ ਵਿੱਚ ਬੈਠੇ ਸਿੱਖ ਬੜੇ ਚਿੰਤਤ ਨੇ ਬੜੇ ਦੁਖੀ ਨੇ ਇਸ ਗੱਲ ਨੂੰ ਲੈ ਕੇ ਕਿ ਅੱਜ ਕਾਣ ਹੋ ਰਿਹਾ ਸਾਡੀਆਂ ਇਹਨਾਂ ਸੰਸਥਾਵਾਂ ਦਾ ਉਹਦੀ ਮਰਿਆਦਾ ਦਾ ਕਾਣ ਹੋ ਰਿਹਾ 2 ਦਸੰਬਰ ਨੂੰ ਜੋ ਮਰਿਆਦਾ ਬਹਾਲ ਹੋਈ ਸੀਗੀ ਸ਼੍ਰੀ ਕਾਲ ਤਖਤ ਸਾਹਿਬ ਦੀ ਇਹਨਾਂ ਨੇ 3 ਮਹੀਨਿਆਂ ਦੇ ਵਿੱਚ ਉਸ ਮਰਿਆਦਾ ਨੂੰ ਢਾਹ ਲਾਉਣ ਦੀ ਕੋਈ ਕਸਰ ਨਹੀਂ ਛੱਡੀ ਸਿੰਘ ਸਾਹਿਬ ਦਾ ਕਿਰਦਾਰ ਕੁਸ਼ੀ ਉਹਨਾਂ ਦੀ ਕੀਤੀ ਗਈ ਫਿਰ ਤਿੰਨ ਜਥੇਦਾਰ ਹਟਾ ਦਿੱਤੇ ਗਏ ਤੱਕੇ ਨਾਲ ਤੇ ਹਰ ਸਿੱਖ ਫੇਰ ਨਾਰਾਜ਼ ਆ ਸੋ ਇਸ ਲਈ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ ਕਿ ਤੁਹਾਨੂੰ ਸਾਰਿਆਂ ਨੂੰ ਤਕੜੇ ਹੋਣਾ ਪੈਣਾ ਵਰਕਰਾਂ ਨੂੰ ਤਕੜੇ ਹੋਣਾ ਪੈਣਾ ਜੇ ਅਸੀਂ ਪੰਥ ਦੀ ਇਸ ਮਹਾਨ ਸਸਤਾ ਨੂੰ ਜੇ ਬਚਾਉਣਾ ਸੀ ਕੋਈ ਵੀ ਹੋਰ ਪਾਰਟੀ ਨਾ ਕਾਂਗਰਸ ਜਿਹਨ ਜੋ ਲੁੱਟਿਆ ਸਾਨੂੰ ਕਾਂਗਰਸ ਨੇ ਤੁਹਾਡੇ ਸਾਹਮਣੇ ਹੀ ਆ ਸਾਡੇ ਗੁਰੂ ਧਾਮਾਂ ਤੇ ਹਮਲੇ ਕੀਤੇ ਗਏ ਅਕਾਲ ਤਖਸਬ ਨੂੰ ਢਹਿ ਢੇਰੀ ਕੀਤਾ ਗਿਆ ਦਿੱਲੀ ਦੇ ਵਿੱਚ ਸਿੱਖਾਂ ਦਾ ਕਤਲੇਆਮ ਕਾਂਗਰਸ ਨੇ ਕਰਾਇਆ ਤੇ ਉਸ ਤੋਂ ਬਾਅਦ ਵੀ ਸਰਕਾਰ ਬਣ ਜੇ ਪੰਜਾਬ ਦੇ ਵਿੱਚ ਕਾਂਗਰਸ ਦੀ ਮੈਂ ਸਭ ਤੋਂ ਅਕ ਸਾਡੇ ਲਈ ਬੜੇ ਦੁੱਖ ਦੀ ਗੱਲ ਆਏ ਭਾਰਤੀ ਜਨਤਾ ਪਾਰਟੀ ਅਲਾਈਅੰਸ ਰਿਹਾ ਸਾਡਾ ਕਿੰਨਾ ਲੰਬਾ ਸਮਾਂ ਦੇਸ਼ ਦੀ ਆਜ਼ਾਦੀ ਵੇਲੇ ਜਿਹੜੇ ਸਾਡੇ ਨਾਲ ਵਾਅਦੇ ਕੀਤੇ ਗਏ ਸੀਗੇ ਕੀ ਇੱਕ ਵੀ ਪੂਰਾ ਹੋਇਆ ਕਾਂਗਰਸ ਨੇ ਤਾਂ ਕਰਨਾ ਹੀ ਸੀ ਕਿ ਭਾਜਪਾ ਨੇ ਪੂਰੇ ਕੀਤੇ ਨਾ ਚੰਡੀਗੜ੍ਹ ਦਾ ਮਸਲਾ ਨਾ ਪਾਣੀਆਂ ਦਾ ਮਸਲਾ ਨਾ ਪੰਜਾਬੀ ਬੋਲ ਦੇ ਇਲਾਕਿਆਂ ਦਾ ਮਸਲਾ ਤੇ ਹੁਣ ਤਾਂ ਸਾਡੇ ਬੰਦੀ ਸਿੰਘਾਂ ਦਾ ਜਿਹੜਾ ਮਸਲਾ ਲੰਬੇ ਸਮੇਂ ਤੋਂ ਜਿਹੜਾ ਚ ਬੰਦ ਨੇ ਕਿਸਾਨੀ ਦਾ ਮਸਲਾ ਅੱਜ ਕਿਸਾਨ 13 ਮਹੀਨੇ ਬੈਠੇ ਰਹੇ ਬਾਰਡਰਾਂ ਤੇ ਤੇ ਜਿਹੜੀ ਸਰਕਾਰ ਕਿਸਾਨਾਂ ਨੇ ਬਣਾਈ ਸੀਗੀ ਉਹਨਾਂ ਨੇ ਕੁੱਟ ਕੇ ਉੱਥੋਂ ਭਜਾਇਆ ਇਹ ਅਜੇ ਤੱਕ ਸਮਾਨ ਨਹੀਂ ਮਿਲ ਰਿਹਾ ਕਿਸਾਨਾਂ ਦਾ ਦਿੱਲੀ ਵਾਲਾ ਕੋਈ ਵੀ ਸਾਡੇ ਸਕੇ ਨਹੀਂ ਹੋ ਸਕਦੇ ਦਿੱਲੀ ਵਾਲੇ ਸੋਸ਼ਰੀ ਲੋੜ ਆ ਸਾਨੂੰ ਅੱਜ ਖੇਤਰੀ ਪਾਰਟੀ ਦੀ ਅੱਜ ਲੋੜ ਆ ਸਾਨੂੰ ਉਸ ਲੀਡਰਸ਼ਿਪ ਦੀ ਜਿਹੜੀਆਂ ਆਪਣੇ ਹਿੱਤਾਂ ਤੋਂ ਉੱਪਰ ਉੱਠ ਕੇ ਆਪਣੀ ਕੁਰਸੀ ਨੂੰ ਤਿਆਗ ਕੇ ਪੰਜਾਬ ਦੇ ਲਈ ਪੰਥ ਦੇ ਲਈ ਪੰਜਾਬ ਦੇ ਹੱਕਾਂ ਦੇ ਲਈ ਲੜਾਈ ਲੜੇ ਅੱਜ ਦੁਨੀਆ ਦੇ ਵਿੱਚ ਸਿੱਖਾਂ ਦਾ ਬਹੁਤ ਨਾਮ ਆ ਬੜਾ ਨਾਮ ਕਮਾਇਆ ਸਿੱਖਾਂ ਨੇ ਬੜੀ ਮਿਹਨਤ ਕਰਕੇ ਆਰਥਿਕ ਪੱਖ ਤੋਂ ਤਰੱਕੀ ਕੀਤੀ ਕੈਨੇਡਾ ਅਮਰੀਕਾ ਆਸਟ੍ਰੇਲੀਆ ਇੰਗਲੈਂਡ ਜਿੱਥੇ ਮਰਜ਼ੀ ਚਲੇ ਜਾਈਏ ਉੱਥੇ ਜਾ ਕੇ ਐਮਪੀ ਐਮਐਲਏ ਬਣੇ ਹੋਏ ਨੇ ਮੰਤਰੀ ਬਣੇ ਹੋਏ ਨੇ ਪ੍ਰੀਮੀਅਰ ਬਣੇ ਹੋਏ ਨੇ ਪ੍ਰਧਾਨ ਮੰਤਰੀ ਵੀ ਬਣ ਸਕਦੇ ਨੇ ਆਉਣ ਵਾਲੇ ਸਮੇਂ ਦੇ ਵਿੱਚ ਲੇਕਿਨ ਜਿਹੜੀ ਸਾਡੀ ਸਿੱਖਾਂ ਦੀ ਕਿੱਥੇ ਬਹੁ ਗਿਣਤੀ ਸਾਡਾ ਜਿਹੜਾ ਪੰਜਾਬ ਸਾਡਾ ਸੂਬਾ ਜਿਹੜਾ ਜਿਹੜੀ ਪੰਜਾਬੀਆਂ ਦੀ ਧਰਤੀ ਆ ਸਿੱਖਾਂ ਦੀ ਜਿਹੜੀ ਧਰਤੀ ਅੱਜ ਇੱਥੇ ਰਾਜਨੀਤਿਕ ਤੌਰ ਤੇ ਅਸੀਂ ਸਭ ਤੋਂ ਵੱਧ ਕਮਜ਼ੋਰ ਰਾਜ ਅਸੀਂ ਲੋੜ ਅੱਜ ਸਾਨੂੰ ਰਾਜਨੀਤਿਕ ਤੌਰ ਤੇ ਸਿੱਖ ਸ਼ਕਤੀ ਨੂੰ ਇਕੱਠਿਆ ਕਰਨ ਦੀ ਜੇਕਰ ਅਸੀਂ ਕੇਂਦਰ ਤੋਂ ਮਸਲੇ ਹੱਲ ਕਰਾਉਣੇ ਨੇ ਉਸ ਤੋਂ ਬਿਨਾ ਹੱਲ ਨਹੀਂ ਹੋਣਾ ਕੁਝ ਵੀ 75 ਸਾਲਾਂ ਚ ਕੋਈ ਹੱਲ ਨਹੀਂ ਹੋਇਆ ਲੇਕਿਨ ਆਉਣ ਵਾਲੇ ਸਮੇਂ ਦੇ ਵਿੱਚ ਅੱਜ ਲੋਕ ਜਾਗਰੂਕ ਨੇ ਅੱਜ ਲੀਡਰਸ਼ਿਪ ਨੂੰ ਜਾਗਰੂਕ ਹੋਣ ਦੀ ਲੋੜ ਆ ਅੱਜ ਲੋਕਾਂ ਨੂੰ ਬੇਵਕੂਫ ਨਹੀਂ ਬਣਾਇਆ ਜਾ ਸਕਦਾ ਅੱਗੇ ਹੁੰਦਾ ਸੀ ਕਿ ਲੀਡਰ ਉੱਥੇ ਕੁਝ ਕਹਿ ਗਿਆਗਾ ਕੁਝ ਕਹਿਤਾ ਕੋਈ ਅਖਬਾਰ ਕਿਸੇ ਐਡੀਸ਼ਨ ਚ ਖਬਰ ਲੱਗ ਗਈ ਅੱਜ ਤਾਂ ਰਿਕਾਰਡਿੰਗ ਹੁੰਦੀ ਹੈ ਹਰ ਚੀਜ਼ ਦੀ ਅੱਜ ਜਿਹੜੀ ਗੱਲ ਕਹਿਣੀ ਆ ਕੱਲ ਨੂੰ ਇਹ ਆਉਣ ਵਾਲੇ ਸਮੇਂ ਲਾਈਫ ਟਾਈਮ ਲਈ ਰਿਕਾਰਡ ਦਾ ਹਿੱਸਾ ਹੈ ਜੋ ਅੱਜ ਅਸੀਂ ਤੋਂ ਬੋਲ ਰਹੇ ਆ ਕਿ ਲੋੜ ਅੱਜ ਪੰਜਾਬ ਨੂੰ ਖੇਤਰੀ ਪਾਰਟੀ ਦੀ ਅਤੇ ਯੋਗ ਲੀਡਰਸ਼ਿਪ ਦੀ ਸੋ ਜਿਹੜੀ ਭਰਤੀ ਮੁਹਿੰਮ ਚੱਲ ਰਹੀ ਆ ਬੇਸ਼ੱਕ 12 ਤਰੀਕ ਨੂੰ ਇੱਕ ਜਿਹੜੀ ਪਰਿਵਾਰ ਦੀ ਪਾਰਟੀ ਆ ਉਹਦਾ ਪ੍ਰਧਾਨ ਚੁਣਿਆ ਜਾਣਾ ਉਹਨਾਂ ਨੇ ਆਪਣੇ ਮਨ ਨੂੰ ਤਸੱਲੀ ਦੇ ਲੈਣੀ ਆ ਲੇਕਿਨ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਆਉਣ ਵਾਲੇ ਸਮੇਂ ਦੇ ਵਿੱਚ ਪੰਥ ਦੀਆਂ ਭਾਵਨਾਵਾਂ ਅਨੁਸਾਰ ਚੁਣਿਆ ਜਾਊਗਾ ਗੁਰੂ ਸਾਹਿਬ ਮਿਹਰ ਕਰਨਗੇ ਤਕੜੇ ਹੋ ਕੇ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਦੇ ਵਿੱਚ ਚੰਗੇ ਅਕਸ ਵਾਲੇ ਪੰਥਕ ਸੋਚ ਵਾਲੇ ਉਮੀਦਵਾਰਾਂ ਨੂੰ ਜਿਤਾ ਦਿਓ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਬਾਗਡੋਰ ਜਿਹੜੀ ਇਹ ਪੰਥ ਦੇ ਹਵਾਲੇ ਹੋਊਗੀ ਮੈਂ ਤੁਹਾਡੇ ਨਾਲ ਵਾਦਾ ਕਰਦਾ ਇਸ ਲਈ ਇਸ ਗਰਮੀ ਦੇ ਮੌਸਮ ਦੇ ਵਿੱਚ ਤੁਸੀਂ ਸਾਰੇ ਕੰਮਕਾਰ ਛੱਡ ਕੇ ਆਏ ਹੋ ਮੈਂ ਤੁਹਾਡਾ ਧੰਨਵਾਦ ਕਰਦਾ ਮੈਂ ਇੱਕ ਜਕਾਰਾ ਬੁਲਾਉਣਾ ਜੇ ਤੁਸੀਂ ਮੇਰੀਆਂ ਗੱਲਾਂ ਨਾਲ ਸਹਿਮਤ ਹੋ ਤਾਂ ਦੋਨੋਂ ਹੱਥ ਖੜੇ ਕਰਕੇ ਪੂਰੇ ਜੋਸ਼ ਦੇ ਨਾਲ ਤੁਸੀਂ ਇਸ ਗੱਲ ਦਾ ਜਵਾਬ ਦੇਣਾ ਕਿ ਅਸੀਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਆਂ। ਸ਼੍ਰੀ ਅਕਾਲ ਤਖਤ ਸਾਹਿਬ ਮਹਾਨ ਹੈ।